ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਕੇਸਧਾਰੀ ਬੱਚਿਆਂ ਦਾ ਸਨਮਾਨ। ਭੀਖੀ ਦੇ ਨੇੜਲੇ ਪਿੰਡ ਕੋਟੜਾ ਕਲਾਂ ਵਿਖੇ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਕਲੱਬ ਕੋਟੜਾ ਕਲਾਂ ਵੱਲੋਂ ਗੁਰੂ ਘਰ ਪ੍ਰਬੰਧਕ ਕਮੇਟੀ ਅਤੇ ਗ੍ਰਾਮ ਪੰਚਾਇਤ ਦੇ ਕੋਟੜਾ ਦੇ ਸਹਿਯੋਗ ਨਾਲ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੇਸਧਾਰੀ ਬੱਚਿਆਂ ਦਾ ਸਨਮਾਨ ਕੀਤਾ ਗਿਆ। ਰਾਵਲ ਕੋਟੜਾ ਦੀ ਵਿਸ਼ੇਸ਼ ਰਿਪੋਰਟ।
ਤਾਂ ਜੋ ਆਪ ਜੀ ਦੇ ਦਰ ਘਰ ਦੀ ਹਾਜ਼ਰੀ ਜਿਹੜੀ ਭਰਦੇ ਰਹਿਣ। ਤਾਂ ਬੱਚੀ ਨੇ ਸੁਣਾਇਆ ਕਿ ਦਾਦੀ ਜੀ, ਠੰਡ ਪਈ ਲੱਗਦੀ ਹੈ, ਕੋਈ ਗੱਲ ਸੁਣਾ ਦਿਓ ਇਹੋ ਜਿਹੀ, ਕੋਈ ਇਹੋ ਜਿਹੀ ਗੱਲ ਸੁਣਾਓ ਜਿਹਦੇ ਨਾਲ ਸਾਡੀ ਜਿਹੜੀ ਠੰਡ ਉਹਦਾ ਨਿਵਾਰਨ ਹੋਵੇ। ਤਾਂ ਫਿਰ ਦਾਦੀ ਜੀ ਭਾਈ ਸਾਡਾ ਇਤਿਹਾਸ ਦੱਸਦੇ।
ਤੂੰ ਏ ਬੰਦਾ ਫੁਰਫੁਰੇ,
ਰੱਬ ਜਾਣੇ ਤੇਰੀਆਂ
ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਅੰਗਤ ਦਾ ਨਜ਼ਾਰਾ।
ਨਾਮ ਤੇ ਚੁੱਕੀਆਂ ਤੂੰ ਕਸਮਾਂ ਮਰ ਗਈਆਂ, ਤੇਰੀਆਂ ਪੰਜੇ ਨਮਾਜ਼ਾਂ ਨੂੰ ਕਲੰਕਿਤ ਕਰ ਗਈਆਂ।
ਆ ਸੁਣਾਵਾਂ ਕਿਸ ਤਰ੍ਹਾਂ ਕਰਦੇ ਨੇ ਯੋਧੇ ਗੁਫ਼ਤਗੂ, ਆ ਵਿਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੰਗਾਂ ਜੰਗਜੂ।
ਜੰਗ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਮੂਹ ਦੇਸ਼ ਵਾਸੀਆਂ ਨੂੰ ਭਾਈ ਦੱਸਣਾ ਚਾਹੁੰਦੇ ਹਾਂ, ਸਾਡੇ ਨਗਰ ਕੋਟੜਾ ਕਲਾਂ ਵਿਖੇ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ, ਸਮੂਹ ਗ੍ਰਾਮ ਪੰਚਾਇਤ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਇਹਨਾਂ ਵੱਲੋਂ ਕੇਸਾਧਾਰੀ ਬੱਚੇ ਨੇ ਜੋ ਉਹਨਾਂ ਦਾ ਸਨਮਾਨ ਕੀਤਾ ਗਿਆ। ਉਹਨਾਂ ਨੂੰ ਟਰਾਫੀਆਂ ਔਰ ਮੈਡਲ ਦਿੱਤਾ ਗਿਆ। ਉਹਨਾਂ ਦੀਆਂ ਮਾਤਾਵਾਂ ਨੂੰ ਸਿਰਪਾਓ ਦੀ ਬਖਸ਼ਿਸ਼ ਕੀਤੀ ਗਈ। ਇਹ ਭਾਈ ਇਸ ਕਰਕੇ ਕੀਤਾ ਗਿਆ ਕਿਉਂਕਿ ਜੋ ਸਾਡੇ ਦੇਸ਼ ਦੇ ਵਿੱਚ ਆਪ ਸਭ ਸੰਗਤਾਂ ਦੇਖਦੇ ਹੀ ਆ, ਛੇਵਾਂ ਦਰਿਆ ਹੈ ਜੋ ਜਿਹੜਾ ਨਸ਼ਿਆਂ ਦਾ ਚੱਲ ਰਿਹਾ ਹੈ। ਸਾਡੇ ਦੇਸ਼ ਨੂੰ ਭਾਈ ਦੇਖੋ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ। ਇਹ ਉੱਤੇ ਛੇਵਾਂ ਦਰਿਆ ਜਿਹੜਾ ਉਹ ਨਸ਼ਿਆਂ ਦਾ ਚੱਲ ਰਿਹਾ ਹੈ। ਜੇਕਰ ਅਸੀਂ ਸਾਡੀਆਂ ਪੀੜ੍ਹੀਆਂ ਨੂੰ, ਸਾਡੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਨਾ ਜੋੜਿਆ ਤਾਂ ਭਾਈ ਸਾਡੀਆਂ ਪੀੜ੍ਹੀਆਂ ਨੇ ਆਉਣ ਵਾਲੀਆਂ ਨੇ ਗਰਕ ਜਾਣਾ ਹੈ। ਕਿਉਂਕਿ ਜਦੋਂ ਸਾਡੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਊ, ਗੁਰਬਾਣੀ ਦੀ ਸੇਧ ਦਿੱਤੀ ਜਾਊਗੀ, ਤਾਂ ਭਾਈ ਕੁਦਰਤੀ ਤੌਰ ਤੇ ਉਹਨਾਂ ਦਾ ਜੀਵਨ ਹੈ ਜਿਹੜਾ ਚੰਗਾ ਹੋਊਗਾ। ਇਸ ਕਰਕੇ ਉਪਰਾਲਾ ਸਾਡੇ ਭਾਈ ਕਲੱਬ ਵੱਲੋਂ ਕੀਤਾ ਗਿਆ, ਗ੍ਰਾਮ ਪੰਚਾਇਤ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਬਹੁਤ ਵਧੀਆ ਉਪਰਾਲਾ ਹੈ। ਸਤਿਗੁਰੂ ਭਾਈ ਸਮੁੱਚੇ ਨਗਰ ਤੇ, ਕਮੇਟੀ ਤੇ ਔਰ ਕਲੱਬ ਤੇ ਔਰ ਗ੍ਰਾਮ ਪੰਚਾਇਤ ਤੇ ਭਾਈ ਕਿਰਪਾ ਦ੍ਰਿਸ਼ਟੀ ਬਣਾ ਕੇ ਰੱਖਣ, ਇਸ ਤਰ੍ਹਾਂ ਦੇ ਉਪਰਾਲੇ ਨੇ ਉਹ ਕਰਵਾਉਂਦੇ ਰਹਿਣ। ਸੰਗਤ ਜੀ, ਇੱਕ ਹੋਰ ਦੱਸ ਦਈਏ, ਸਾਲ ਦੇ ਵਿੱਚ ਦੋ ਸਮਾਗਮ ਕੀਤੇ ਜਾਂਦੇ ਨੇ ਜੋ ਬੱਚਿਆਂ ਨੂੰ ਉਤਸ਼ਾਹਤ ਕਰਨ ਵਾਸਤੇ ਕੀਤੇ ਜਾਂਦੇ ਨੇ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਹਾੜੇ ਤੇ ਵੀ ਬੱਚਿਆਂ ਦਾ ਸਨਮਾਨ ਕੀਤਾ ਗਿਆ ਸੀਗਾ। ਉਸ ਸਮੇਂ ਸਾਡੇ ਕੋਲ ਭਾਈ 50 ਬੱਚੇ ਸੀਗੇ ਜੋ ਕੇਸਾਧਾਰੀ ਸਨ। ਸਤਿਗੁਰੂ ਗੁਰਾਂ ਨੇ ਕਿਰਪਾ ਕੀਤੀ, 30 ਬੱਚਿਆਂ ਨੇ ਹੋਰ ਨਵੇਂ ਕੇਸ ਰੱਖੇ, ਅਸੀਂ 80 ਬੱਚਿਆਂ ਦਾ ਸਨਮਾਨਿਤ ਕੀਤਾ। ਤੋਂ ਬਹੁਤ ਬਹੁਤ ਭਾਈ ਧੰਨਵਾਦ ਇਹਨਾਂ ਕਲੱਬ ਵਾਲਿਆਂ ਦਾ, ਸਮੂਹ ਨਗਰ ਨਿਵਾਸੀਆਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਕੀਤਾ ਗਿਆ ਤੇ ਬੱਚਿਆਂ ਨੂੰ ਗੁਰਬਾਣੀ ਨਾਲ, ਗੁਰ ਇਤਿਹਾਸ ਨਾਲ ਜੋੜਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।